ਕਾਂਦੇ ਕੁ ਛੋੜਨੇ ਹੋਰ ਕਰਦੇ ਕੁ ਛੋੜਨੇ ਸਾਰੇ ਜਣੇ ਧਿਆਨ ਤੇ ਕਿਸਾਨਾਂ ਨਾਲ ਜੁੜਨ ਤੇ ਦਿੱਲੀ ਜਾਣ ਅੱਛਾ ਅੱਛਾ ਬਹੁਤ ਅੱਛਾ ਕਹਿੰਦੇ ਨੇ ਪਰ ਸਾਡੇ ਦੇਸ਼ ਨੂੰ ਤਾਂ ਬੜਾ ਵਿਗਾੜੀ ਜਾਂਦਾ ਇਹ ਸੰਘਰਸ਼ ਜਾਰੀ ਰਹੇ ਕਿ ਨਾਮ ਹੈ ਬੇਟਾ ਕਨਵੀਰ ਸਿੰਘ ਕਿਹੜੇ ਪਿੰਡ ਤੋਂ ਆਏ ਹੋ ਹਟੇਬਰ ਕੀ ਕਹਿਣਾ ਚਾਹੋਗੇ ਕਿਸਾਨੀ ਸੰਘਰਸ਼ ਤੋਂ ਜੁੜ ਗਏ ਹੋ ਮੈਂ ਆਈ ਚੰਦਸੀ ਇਹਨਾਂ ਦਿਨਾਂ ਤੋਂ ਕਿਸ ਆंदोलਨ ਮੋਰਚੇ ਤੇ ਜੁੜਾ ਸਾਰੇ ਕਿਸਾਨਾਂ ਦੇ ਨਾਲ ਜੁੜ ਕੇ ਆ ਵੱਡੇ ਸਾਡੇ ਹੱਕ ਦੀ ਲੜਾਈ ਸਾਡੇ ਸਾਡੇ ਮੰਗਾ ਕਰਕੇ ਆ ਦੇਸ਼ ਨੂੰ ਠੀਕ ਬਣਾਉਣ ਵਾਸਤੇ ਸਾਡੀ ਫਸਲਾਂ ਵਾਸਤੇ ਖੇਤਾਂ ਵਾਸਤੇ ਸਾਡੇ ਸੰਸਾਰ ਵਾਸਤੇ ਅਸੀਂ ਇੱਥੇ ਲੜਨ ਆਇਆ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇੱਥੇ ਆਇਆ ਕੀ ਲੱਗਦਾ ਬੇਟਾ بڑے بڑے ਬੈਰੀਕੇਡ ਲਾਏ ਨੇ ਹਰਿਆਣੇ ਦੀ ਸਰਕਾਰ ਵੱਲੋਂ ਅੱਗੇ ਦਿੱਲੀ ਜਾਣਾ ਤੁਸੀਂ ਅਸੀਂ ਪਹੁੰਚ ਤੇ ਜਾਵਾਂਗੇ ਦਿੱਲੀ ਅਕਿ ਇਹਨਾਂ ਨੂੰ ਲੱਗਦਾ ਕਿ ਬਸ ਬੈਰੀਗੇਡ ਲਾਤੇ ਹੋਣਾ ਹੁਣ ਅਸੀਂ ਇੱਥੋਂ ਹਾਰ ਕੇ ਹਾਰ ਮੰਨ ਕੇ ਸੀ ਤੁਰਦੇ ਰਗਾ ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਕਿਹੜੀ ਮਿੱਟੀ ਦੇ ਬਣਿਆ ਗਏ ਜੀ ਨਾ ਅਸੀਂ ਇੱਥੇ ਨਾ ਤੋੜ ਕੇ ਰਹਿਣਾ ਤੋੜ ਕੇ ਜਾਵਾਂਗੇ ਅੱਜ ਤੇ ਜਿਹੜੇ ਬੰਬ ਸੁੱਟਦੇ ਪਏ ਨੇ স্মੋਕ ਬੰਬਸ ਉਹਨਾਂ ਦਾ ਸਾਡੇ ਦਾ ਫਰਕ ਨਹੀਂ ਪਿਆ ਰਿਹਾ ਤੇ ਕਈ ਬੰਦੇ ਕਾਇਲ ਵੀ ਹੋ ਚੁੱਕੇ ਹੋਣਗੇ ਪਰ ਸਾਨੂੰ ਉੱਧਰ ਫਰਕ ਨਹੀਂ ਪਿਆ ਅਸੀਂ ਸਾਨੂੰ ਬਖਦਾਰੀ ਗੜ੍ਹ ਔਰ ਬੈਰੀਗੜ੍ਹ ਤੋੜ ਕੇ ਦਿੱਲੀ ਪਹੁੰਚਣਾ ਨਾ ਮੈਨੂੰ ਆਪ ਬੀਜੇ ਪੇਰੀ ਸਰਕਾਰ ਹੈ ਅਸੀਂ ਅਸੀਂ ਨਾ ਦਾਨ ਸੀਗਾ ਬੀਜੇਪੀ ਸਰਕਾਰ ਨੂੰ ਵੋਟ ਦਿੱਤੀਆਂ ਆ ਕਹਿੰਦੇ ਕੁਝ ਹੋਰ ਨੇ ਜੀ ਅੱਛਾ-ਅੱਛਾ ਬਹੁਤ ਅੱਛਾ ਕਹਿੰਦੇ ਨੇ ਪਰ ਸਾਡੇ ਦੇਸ਼ ਨੂੰ ਤਾਂ ਬੜਾ ਵਿਗਾੜੀ ਜਾਂਦੇ ਕਹਿੰਦੇ ਕੁਝ ਹੋਰ ਨੇ ਔਰ ਕਰਦੇ ਕੁਝ ਹੋਰ ਨੇ ਮੋਦੀ ਨੂੰ ਕੀ ਕਹਿਣਾ ਜਾਓਗੇ ਤੁਸੀਂ ਮੋਰਦਾ ਮੁਸਤਫਾ ਮੋਰਦਾ ਇਹ ਤਰਬਲਾ ਮੈਂ ਕਿਹਨਾ ਮੇ ਬੇਟਾ ਨਰਸ਼ੇਰ ਸਿੰਘ ਕਿਹੜਾ ਪਿੰਡ ਹੋਤੀਪੁਰ ਕੀ ਕਹਿਣਾ ਚਾਹੋਗੇ ਕਿਸਾਨੀ ਅੰਦੋਲਨ ਚ ਜੁੜਿਓ ਖਨੌਰੀ ਬਾਰਡਰ ਤੇ ਖੜਿਓ ਡਟੇ ਖੜਿਓ ਕੀ ਕਹਿਣਾ ਚਾਹਾਂਗਾ ਕਿ ਸਾਰੇ ਜਣੇ ਇੱਥੇ ਆਣ ਤੇ ਕਿਸਾਨਾਂ ਨਾਲ ਜੁੜਨ ਤੇ ਦਿੱਲੀ ਜਾਣ ਤੇ ਇਹ ਸੰਘਰਸ਼ ਜਾਰੀ ਰਹੇ ਆ ਇਹ ਬਾਰਡਰ ਨੂੰ ਤੋੜ ਦੇਣਗੇ ਕਿਸਾਨ ਹਾਂਜੀ ਉਹ ਵੀ ਚੱਕ ਦੇਵਾਂਗੇ ਜਿਵੇਂ ਅਸੀਂ ਜਾਵਾਂਗੇ ਜਾਓ ਸੇਮ ਹੋਰ ਕਿ ਕਿਸਾਨੀ ਬਾਰਡਰ ਤੇ ਅਸੀਂ ਆਪਣੇ ਮੰਗ ਮੰਗਾ ਵਾਲੀ ਪਹੁੰਚੇ ਹਾਂ ਹੱਕ ਮੰਗਾਂ ਲਈ ਪਹੁੰਚੇ ਹਾਂ ਕਿ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਰੇ ਕਿਸਾਨ ਨੌਜਵਾਨ ਭਰਾ ਪਹਿਲੇ ਦਿਨ ਜਾਇ ਉਸ਼ਾ ਆਏਗਾ ਸੀਗਾ ਪਰ ਜਿਵੇਂ ਕਿਸਾਨ ਲੀਡਰਾਂ ਨੇ ਕਾਲ ਦਿੱਤੀ ਨੌਜਵਾਨਾਂ ਨੇ ਇੱਥੇ ਆਰਾਮ ਨਾਲ ਪੀਸਫੁਲੀ ਬੈਠ ਜਾਓ ਤੇ ਜਿਵੇਂ ਕੋਈ ਕਾਲ ਹੋਊ ਯੂਟੀ ਬਰੇਡ ਕਰ ਰਿਹਾ ਆਪਣੇ ਲੰਗਰ ਲਗਾ ਰਿਹਾ ਸ਼ਿਕਾਰ ਰਿਹਾ ਸੰਤਾਂ ਨੂੰ ਸੇਵਾ ਕਰ ਰਿਹਾ ਸਾਡਾ ਪਿੰਡ ਸੁਧਾਰਨਪੁਰ ਲਗਾਤਾਰ ਛੁੱਸ ਦਿੰਦਾ ਲੰਗਰ ਲਗਾਇਆ ਹੈ ਕਿਹਾ ਗੱਡੀ ਘੜੀ ਹਰ ਤੱਕ ਜੀ ਆਈ ਜੇ ਆਪਣੇ ਚਲੇਗੇ ਤੇ ਲਗਾਤਾਰ ਲੰਗਰ ਲਗਾ ਕੇ ਸੇਵਾ ਕਰ ਰਿਹਾ ਕੋਈ ਇੱਥੇ ਨੌਜਵਾਨ ਕੁਝ ਵੀ ਲਾ ਲੋ ਕੋਈ ਇੱਥੇ ਗਲਤ ਗੜਬੜ ਨਹੀਂ ਕਰ ਰਿਹਾ ਹਾਂ ਕੀ ਲੱਗਦਾ ਵੀਰ ਜੀ ਕਿਉਂਕਿ ਕਾਫੀ ਦਿਨਾਂ ਤੋਂ ਇੱਥੇ ਧਰਨਾ ਚੱਲ ਰਿਹਾ ਪ੍ਰਦਰਸ਼ਨ ਹੋ ਰਿਹਾ ਵੀਰੋ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਨੇ ਯਾਰ ਹਨਾ ਇਹਦੇ ਵਿੱਚ ਤੁਸੀਂ ਖੁਦ ਦੇਖ ਲਓ ਕਿਸੇ ਕਿਸਾਨ ਦੇ ਕੋਲ ਹਥਿਆਰ ਹੈ ਕਿਸੇ ਕੋਲੇ ਜਾਂ ਕਿਸੇ ਕੋਲ ਬਰਸ਼ੇ ਨੇ ਝੰਡੇ ਨੇ ਆਪਣੇ ਤੇ ਆਰਾਮ ਨਾਲ ਲੰਗਰਾਂ ਸੇਵਾ ਕਰ ਰਹੇ ਨੇ ਤਿਆਰ ਹੀ ਨੇ ਕਿਵੇਂ ਇਹ ਤੇ ਸਰਬ ਕਿਸਾਨਾਂ ਨਾਲੀਆਂ ਨਾਲ ਧੱਕਾ ਹੋ ਰਿਹਾ ਇਹ ਗੰਦੀਆਂ ਨਿੱਤਿਆਂ ਨੇ ਸਰਕਾਰਾਂ ਦੀ ਹੈ ਕੀ ਲੱਗਦਾ ਇਹਨਾਂ ਨੂੰ ਦੇਖੇ ਜਾ ਰਹੇ ਨੇ ਕੀ ਲੱਗਦਾ ਇਸ ਬਾਰਡਰ ਨੂੰ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਬਣਾ ਰੱਖਿਆ ਵੀਰੇ ਉਸ ਤੋਂ ਵੀ ਪੈਣਾ ਬਣਾ ਲਿਆ ਉੱਥੇ ਵੀ ਐਨਾਂ ਹੀ ਜੇ ਤੁਸੀਂ ਉੱਥੇ ਜਾ ਕੇ ਹਾਰਨ ਮਾਰ ਦੋਗੇ ਨਾ ਉਹਦੀ ਚਕੰਨੇ ਹੋ ਕੇ ਉਹ ਆਪਣੇ ਗੋਲੇ ਭਰ ਲੈਂਦੇ ਨੇ ਚਕੰਨੇ ਹੋ ਜਾਣ 10 15 ਜਾਣੇ ਉੱਪਰ ਬੈਠ ਕੇ ਚਕੰਨੇ ਹੋ ਜਾਂਦੇ ਨੇ ਵੀ ਗੋਲੀ ਛੱਡ ਦਈਏ ਤੁਸੀਂ ਦੂਰ ਨਾ ਜਾਓ ਇੱਧਰ ਕਿਸਾਨਾਂ ਦੀਆਂ ਫਸਲਾਂ ਦੇਖ ਲਓ ਪੂਰੀ ਤਰ੍ਹਾਂ ਸਰਕਾਰ ਨੇ ਨਸ਼ਟ ਕਰਤੀਆਂ ਪਾਣੀ ਦੀਆਂ ਭਰਤੀਆਂ ਜੋ ਕਿ ਕਣਕ ਨੂੰ ਪਾਣੀ ਦੀ ਲੋੜ ਨਹੀਂ ਸੁਣ ਤੱਕਿਆਂ ਬਿਲਕੁਲ ਬਰਬਾਦ ਕਰਤੀਆਂ ਫਸਲਾਂ ਅਸੀਂ ਕਿਸਾਨਾਂ ਨੂੰ ਪੁੱਛਿਆ ਵੀ ਤੁਹਾਡੀ ਫਸਲ ਬਰਬਾਦ ਕਰਤੀ ਵੀ ਤੁਸੀਂ ਕਿਉਂ ਨਹੀਂ ਰੋਕਦੇ ਕਹਿੰਦੇ ਅਸੀਂ ਰੋਕਦੇ ਆਂ ਤਾਂ ਕਹਿੰਦੇ ਉਹਦਾ ਕਨੈਕਸ਼ਨ ਕੱਟ ਦਾਂਗੇ ਅਸੀਂ 143 ਲੱਗੀ ਪਈ ਹੈ ਹਰਿਆਣੇ 'ਚ ਹਰਿਆਣੇ ਦੇ ਲੋਕਾਂ ਨੂੰ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਜੇ ਤੁਸੀਂ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਘਰੇ ਰੱਖੂਗੇ ਤੁਹਾਡੇ ਤਾਂ ਹੀ ਪਰਚਾ ਪਾਵਾਂਗੇ ਘਰੋਂ ਚੱਕ ਕੇ ਲੈ ਜਾਣਾ ਕੁੱਟਮਾਰ ਹੁੰਦੀ ਆ ਉਹਨਾਂ ਦੀ ਕਿੱਥੋਂ ਦਾ ਇਨਸਾਫ ਆ ਯਾਰ ਇਹ ਕੁਝ ਨ ਹੋਰ ਹੋਰ ਕਰਨ ਵੀ ਕੀ ਤੁਸੀਂ ਦੱਸੋਗੇ ਜਦੋਂ ਹੁਣ ਤੱਕਾ ਹੀ ਹੋ ਰਿਹਾ ਤਾਂ ਕੁਛ ਤਾਂ ਕਰਨਾ ਹੀ ਆ ਫਿਰ ਸ਼ਰੀਆਂ ਤੱਕਾ ਹੋ ਰਿਹਾ ਨਾ ਸ਼ਰੀਆਂ ਤੱਕਾ ਨੌਜਵਾਨਾਂ ਦੀ ਕੋਈ ਸੁਣਵਾਈ ਨਹੀਂ ਆ ਗਈ ਨਾਰੇ ਲਾਉਣ ਨਾਲ ਕੀ ਹੋਊਗਾ ਮੈਨੂੰ ਦੱਸੋ ਨਾਰੇ ਲਾਉਣਗੇ ਨਹੀਂ ਹੋਰ ਕੀ ਕਰਨਗੇ ਨੌਜਵਾਨ ਪਰ ਕਿਸਾਨ ਅਸੀਂ ਵੀਰੇ ਸਾਰੇ ਨੌਜਵਾਨ ਤੁਹਾਨੂੰ ਪਹਿਲੀ ਦਸਕੜੇ ਪੀਸੂ ਵੀ ਬੈਠੇ ਨੇ ਪਰ ਤੁਸੀਂ ਇੱਥੇ ਅੱਜ ਆਏ ਹੋ ਜਾਂ ਪਹਿਲਾਂ ਵੀ ਆਂਦੇ ਹੋ ਤੇ ਤੁਸੀਂ ਕਿੰਨੇ ਕੀਤੇ ਕਿਸਾਨ ਆਗੂ ਬੈਠੇ ਦੇਖਣੇ ਦੇਖੇ ਨੇ ਕੋਈ ਅੱਜ ਤਾਂ ਕੋਈ ਦੇਖਿਆ ਗਿਆ ਆਂਦੇ ਨੇ ਉਹ ਚਲੇ ਜਾਂਦੇ ਨੇ ਕਿਸਾਨ ਆਗੂਆਂ ਨੂੰ ਜਦੋਂ ਤੱਕ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਕੋਈ ਵੀ ਜਿੱਤ ਨਹੀਂ ਹੋ ਸਕਦੀ ਕਿਸਾਨ ਆਗੂ ਆਪਦੀਆਂ ਦੀਆਂ ਰੂਕੀਆਂ ਨਾ ਸੇਕਣ ਹੱਥ ਜੋੜ ਕੇ ਬੇਨਤੀਆਂ ਨੌਜਵਾਨਾਂ ਆ ਗੂ ਨਾਲੋਂ ਕਿਸਾਨ ਆਗੂ ਆ ਕੇ ਸਾਰਿਆਂ ਨੂੰ ਲੀਡ ਕਰਨ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਣਾ ਆਪਣਾ ਉਹ ਨਾ ਦੇਖਣ ਕੇ ਸਾਡਾ ਕੀ ਸਿਸਟਮ ਆ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹੀ ਜਿੱਤ ਪ੍ਰਾਪਤ ਹੋਊਗਾ ਦੇਖ ਲਓ ਜੇ ਤੁਸੀਂ ਇੱਥੇ ਤੁਹਾਨੂੰ ਕੀ ਲੱਗਦਾ ਗੜਬੜ ਕਰਦਾ ਐਵੇਂ ਦਾ ਲੱਗਦਾ ਕੁਝ ਤੇ ਉਹ ਸਿੱਟੇ ਜਾ ਰਹੇ ਨੇ ਉਹ ਸਿੱਟੇ ਜਾ ਰਹੇ ਨੇ ਤੁਸੀਂ ਕਿਸੇ ਕੋਲੇ ਮੁੰਡੇ ਕੋਲੇ ਹਥਿਆਰ ਦੇਖ ਲਓ ਕੋਈ ਕੁਝ ਦੇਖ ਲਓ ਤੁਹਾਨੂੰ ਲੱਗ ਰਿਹਾ ਕਿਸੇ ਕੋਲੇ ਹੈਗੇ ਨੇ ਆਰਾਮ ਨਾਲ ਪੀਸ ਕੂਈ ਬੈਠੇ ਨੇ ਮੇਰੇ ਆਪਣੇ ਲੰਗਰ ਲਗਾ ਰਹੇ ਨੇ ਸ਼ੱਕਰ ਨੇ ਸੰਤ ਭਾਈ ਸੇਵਾ ਕਰ ਰਹੇ ਨੇ ਨੌਜਵਾਨ ਮੁੰਡੇ ਝੰਡੇ ਲੈ ਕੇ ਨਿਸ਼ਾਨ ਸਾਹਿਬ ਲੈ ਕੇ ਆਪਦਾ ਮੁਜਾਹਰਾ ਕਰ ਰਹੇ ਨੇ ਕੋਈ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਅੱਗੋਂ ਤੱਕੇ ਨਾਲ ਗੋਲੇ ਸਿੱਟੇ ਜਾਉਂਦਾ ਕੀ ਹੱਲ ਕਰ ਸਕਦੇ ਆਪਾਂ